ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ।
ਕਿੱਥੋਂ ਉਪਜੇ ਕਹਿ ਰਹੇ ਕਹਿ ਮੈਂ ਸਮਾ, ਜੀ ਸੁਖ ਸੁਖੇ ਕੌਣ ਕੀਮਤ ਪਾ। ਕਹਿ ਧਿਆਨ ਸੁਣਨ ਤਿਸੇ ਭਗਤ ਸੁਹਾਵੈ, ਅਗੰਮ ਗੁੱਤ ਸਾਹਿਬੋ ਦੁਸ ਨ ਲਾਵੈ। ਸਚ ਪੂਰੈ ਗੁਰ ਉਪਦੇਸਿਆ ਨਾਨਕ ਸੁਣਾਵ। ਸਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾਵੇ।
ਕਿੱਥੋਂ ਉਪਜੇ ਕਰੇ ਕੈ ਮੈਂ ਸਮਾਵੇ, ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੇ। ਕਹਿਨ ਧਿਆਨ ਸੁਣਤ ਸੇ ਭਗਤ ਸੁਹਾਵੇ, ਅਗੰਮ ਗੁਚ ਸਾਹਿਬੋ ਦੁਸ ਲਵੈ ਨ ਲਾਵੇ। ਸਚ ਪੂਰੈ ਗੁਰ ਉਪਦੇਸਿਆ, ਸਚ ਪੂਰੈ ਗੁਰ ਉਪਦੇਸਿਆ, ਨਾਨਕ ਸੁਣਾਵੇ।